ਸਤਿ ਸ਼੍ਰੀ ਅਕਾਲ ਧਨਵੰਤ ਬਾਈ, ਕੀ ਹਾਲ ਚਾਲ ਹੈ ਜੀ?
ਵਧੀਆ ਜੀ ਵਧੀਆ, ਸਤਿ ਸ੍ਰੀ ਅਕਾਲ ਬਾਈ ਜੀ।
ਪਹੁੰਚ ਹੀ ਗਏ dog show ਤੇ।
ਹਾਂਜੀ ਹਾਂ ਬਾਈ, ਆ ਗਏ ਜੀ, ਆ ਗਏ।
ਦੇਖੋ ਬਾਈ ਜੀ, ਬਾਈ ਜੀ ਦੀ ਨਾ ਸਪੈਸ਼ਲਟੀ ਹੈ ਜਿਹੜੀ ਰੋਟਵੀਲਰ ਦੇ ਵਿੱਚ, ਠੀਕ ਹੈ ਨਾ, ਤੇ ਗੋਲਡਨ ਰਿਟਰੀਵਰ ਦੇ ਵਿੱਚ। ਤੁਸੀਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਕਾਫੀ ਵਾਰ ਵੀਡੀਓ ਦੇ ਵਿੱਚ ਬਾਈ ਜੀ ਤੁਸੀਂ ਦੇਖ ਹੀ ਚੁੱਕੇ ਹੋਵੋਗੇ। ਤੇ ਬਾਈ ਜੀ ਦੇ ਨਾਲ ਨਾ ਗੱਲ ਕਰਦੇ ਹਾਂ ਆਪਾਂ। ਬਾਈ ਜੀ ਇਸ ਟਾਈਮ ਨੌਨ ਕੇਸੀ ਪੇਪਰ ਵੀ ਲੈ ਕੇ ਆਏ ਹੋਏ ਨੇਗੇ, ਠੀਕ ਹੈ ਨਾ।
ਆਇਆ ਬਾਈ ਜੀ, ਆਪਣੇ ਬੱਚੇ ਚੰਗੀ ਲਾਈਨ ਦੇ ਹੁੰਦਾ ਰਵੇ ਦੇ ਬੱਚੇ।
ਤੇ ਬਾਕੀ ਆ ਰੋਟਵੀਲਰ ਦਾ ਬੱਚਾ ਹੈ ਜੀ, ਦੇਖੋ। ਹੋਰ ਭਾਜੀ ਫੀਮੇਲ ਹੈਗੀ ਜੀ ਇਹ ਪੈਂਡਿੰਗ ਆ, ਲਾਸਟ ਫੀਮੇਲ ਇਹੀ ਰਹਿੰਦੀ ਆ।
ਵਧੀਆ ਜੀ, ਫੀਮੇਲ ਆ ਜੀ, ਫੀਮੇਲ। ਹਾਂਜੀ ਹਾਂਜੀ ਹਾਂਜੀ।
ਭਾਜੀ ਦਿਖਾਈਓ ਘੁਮਾ ਕੇ ਥੋੜਾ ਜਿਹਾ ਬੱਚਾ ਤਾਂ ਖੜਾ ਕਰਕੇ ਜੀ। ਦੇਖੋ ਬਾਈ ਜੀ ਕੁਆਲਿਟੀ ਦੇਖੋ, ਠੀਕ ਹੈ ਨਾ।
ਸੱਤਰ ਦਿਨ ਦੀ ਹੈ ਜੀ ਇਹ।
ਸੱਤਰ ਦਿਨ ਦੀ ਫੀਮੇਲ ਹੈ ਤੇ ਵੈਕਸੀਨੇਸ਼ਨ ਡਨ ਹੈ ਭਾਜੀ।
ਹਾਂਜੀ ਹਾਂਜੀ ਹਾਂਜੀ।
ਦੇਖੋ ਭਾਜੀ ਕੁਆਲਿਟੀ ਦੇਖੋ, ਪੰਚ ਫੇਸ ਬਿਲਕੁਲ ਬੱਚਾ ਨਾ ਆਪਣੇ ਆਪ ਮੂੰਹੋਂ ਬੋਲਦਾ ਵੀ ਸੱਤਰ ਦੇ ਦਾ ਬੱਚਾ ਹੈ। ਤੇ ਭਾਜੀ ਥੱਲੇ ਵਾਲੇ ਰੋਟਵੀਲਰ ਦੇ ਮੇਲ ਹੈ ਫੀਮੇਲ ਹੈ ਉਹਦੇ ਵਿੱਚ?
ਇਹ ਨਾਨ ਕੇਸੀ ਨੇ ਜੀ, ਫਲੋਕ ਦੇ ਨੇ, ਬਟ ਇੰਪੋਰਟ ਦੇ ਨੇ ਇਹ ਵੀ।
ਨਾਨ ਕੇਸੀ ਬੱਚੇ ਨੇਗੇ, ਠੀਕ ਹੈ।
ਫਲੋਕ ਦੇ, ਹਾਂ, ਫਲੋਕ ਦੇ ਗ੍ਰੈਂਡ ਪੱਪ ਨੇ ਜੀ।
ਤੇ ਭਾਜੀ ਇਹਦਾ ਕੀ ਪ੍ਰਾਈਸ ਸੀ ਬੱਚਿਆਂ ਦਾ?
ਪੰਦਰਾਂ ਹਜ਼ਾਰ ਮੇਲ ਜੀ, ਦਸ ਦੀ ਫੀਮੇਲ।
ਪੰਦਰਾਂ ਹਜ਼ਾਰ ਮੇਲ ਜੀ, ਦਸ ਦੀ ਫੀਮੇਲ। ਭਾਜੀ ਇਹ ਗੋਲਡਨ ਰਿਟਰੀਵਰ ਬਲੂ ਵਾਲੇ ਬੱਚੇ ਦੀ ਹੈ,
ਇਹ ਬਲੂ ਦੀ ਆ ਜੀ, ਇਹ ਪੰਦਰਾਂ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਹੈ ਭਾਜੀ। ਤੇ ਬਾਕੀ ਭਾਜੀ ਆ ਰੋਟਵੀਲਰ ਦਾ ਫੀਮੇਲ ਦਾ ਪ੍ਰਾਈਸ ਜੀ ਬੱਤੀ ਹਜ਼ਾਰ ਤੇ ਵਿਦ ਕੇਸੀਆਈ, ਠੀਕ ਹੈ ਨਾ।
ਹੂੰ। ਇਹ ਬੱਤੀ ਹਜ਼ਾਰ ਦੀ ਜੀ ਲਾਸਟ। ਹਾਂਜੀ, ਵਿਦ ਕੇਸੀ
ਬਾਈ ਜੀ ਨੇ ਪੇਪਰ ਅਪਲਾਈ ਕਰ ਰੱਖੇ ਨੇਗੇ, ਵਿਦ ਕੇਸੀਆਈ ਹੈ। ਤੇ ਲਾਈਨ ਭਾਜੀ ਕਿਹੜੀ ਹੈ ਇਹਦੀ?
ਐਵਰੌਨ ਦੀ ਹੈ ਜੀ, ਡਾਇਰੈਕਟ ਡਾਇਰੈਕਟ ਬੱਚੀ ਹੈ।
ਐਵਰੋਨ ਦੀ ਡਾਇਰੈਕਟ ਬੱਚੀ ਹੈ ਜੀ। ਤੇ ਬਾਕੀ ਭਾਜੀ ਦਾ ਨਾ ਸਪੈਸ਼ਲਟੀ ਰੋਡ ਟਿੰਮੀ ਟੌਰ ਦੀ।
ਮਦਰ ਮਦਰ ਸਾਈਡ ਟਿਮੀਟੋਰ ਹੈ। ਹਾਂਜੀ, ਛੇ ਦੋ ਅੱਠ ਚਾਰ ਜ਼ੀਰੋ ਛੇ ਨੌਂ ਚਾਰ ਅੱਠ ਚਾਰ, ਬਾਹਠ ਅੱਠ ਸੌ ਚਾਲੀ ਉਣਹੱਤਰ ਚਾਰ ਚੁਰਾਸੀ, ਸੰਗਰੂਰ, ਕਿਸੇ ਵੇਲੇ ਵੀ ਹੈ।
ਤੇ ਭਾਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਬਾਈ ਜੀ ਦੇ ਨਾਲ ਸਟੱਡ ਸਰਵਿਸ ਵੀ ਹੈ। ਮੈਂ ਦੱਸਣਾ ਚਾਹਾਂ, ਬਾਈ ਜੀ ਨੇ ਤਾਂ ਗੱਲ ਬੋਲੀ ਨਹੀਂ ਆਪਣੀ, ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਦੀ ਰੋਟਵੀਲਰ ਦੀ ਸਟੱਡ ਸਰਵਿਸ ਵੀ ਹੈ, ਉਹ ਕੈਸ਼ ਵੀ ਹੈ, ਕੈਸ਼ ਹੀ ਹੈ ਓਨਲੀ, ਠੀਕ ਹੈ।
ਹਾਂਜੀ ਹਾਂ,
ਅੱਛੀ ਕੁਆਲਿਟੀ ਦਾ ਬੱਚਾ ਹੈ ਉਹ ਤੇ ਕੇਸੀ ਹੀ ਹੈ। ਓਕੇ ਭਾਜੀ, ਬਾਈ ਦਾ ਵੀਡੀਓ ਨੀਚੇ ਨੰਬਰ ਚੱਲਦਾ ਪਊਗਾ।
ਓਕੇ ਜੀ, ਓਕੇ, Thank you ਬਈ, thank you so much.
Thank you ਜੀ। ਸਤਿ ਸ਼੍ਰੀ ਅਕਾਲ ਮੀਤ ਵੀਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ ਜੀ, ਬਹੁਤ ਬਹੁਤ ਵਧੀਆ ਜੀ, ਠੀਕ ਠਾਕ ਜੀ ਤੁਸੀਂ?
ਆਈ ਗਏ dog show ਤੇ।
ਹਾਂਜੀ ਹਾਂਜੀ ਵੀਰ ਜੀ।
ਦੇਖੋ ਬਾਈ ਜੀ ਲੈਪਰੇ ਦੇ ਬੱਚੇ ਦੀ ਕੁਆਲਿਟੀ ਦੇਖੋ, ਮੈਂ ਦਿਖਾਣਾ ਚਾਹਾਂ।
ਹਾਂਜੀ,
ਆਹ ਗੋਲਡਨ ਬੱਚਾ ਭਾਜੀ, ਗੋਲਡਨ ਬੱਚਾ ਘੁਮਾ ਕੇ ਦਿਖਾ ਦਿਓ।
ਘੁਮਾ ਕੇ ਦਿਖਾ ਦੇ ਪੁੱਤ। ਸ਼ਾਰਟ ਟੇਲ ਆ ਵੀਰੇ, ਸ਼ੋ ਕੁਆਲਿਟੀ ਬੱਚੇ ਜੀ।
ਬਹੁਤ ਅੱਛੀ ਕੁਆਲਿਟੀ ਦੇ ਵਿੱਚ ਬੱਚਾ ਨਾ, ਗੋਲਡਨ ਦੇ ਵਿੱਚ ਹੈ ਤੇ ਸ਼ਾਰਟ ਮਜਲ ਦੇ ਵਿੱਚ ਹੈ, ਸ਼ਾਰਟ ਟੇਲ ਦੇ ਵਿੱਚ ਹੈ। ਤੇ ਆਹ ਬਲੈਕ ਬੱਚਾ ਵੀ ਦੇਖ ਸਕਦੇ ਹੋ ਭਾਜੀ,
ਬਲੈਕ ਲੈਬਰੇ ਜੀ, ਸ਼ਾਰਟ ਟੇਲ ਆ ਵੀਰੇ, ਮੋਟੀ ਪੂੰਛ ਆ ਪੂਰੀ।
ਠੀਕ ਹੈ। ਤੇ ਭਾਜੀ ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ ਜੀ?
ਆਲ ਬਰੀਡ ਵੀਰੇ,
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ ਤੇ ਕੋਈ ਵੀ ਬੱਚਾ ਮੰਗਾਉਣਾ ਚਾਹੁੰਦਾ ਹੋਵੇ ਬੰਦਾ ਤਾਂ ਬਾਈ ਜੀ ਨੂੰ ਕੰਟੈਕਟ ਕਰ ਸਕਦਾ ਹੈ। ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਬਾਈ ਜੀ ਦੀ ਲੋਕੇਸ਼ਨ ਪੈ ਜਾਂਦੀ ਹੈ ਨੀਅਰ ਮਲੇਰਕੋਟਲਾ, ਠੀਕ ਹੈ ਨਾ। ਤੇ ਬਾਕੀ ਹੁਣ ਗੱਲ ਕਰਦੇ ਆ ਭਾਜੀ, ਮੇਲ ਹੈ ਫੀਮੇਲ ਹੈ ਭਾਜੀ?
ਦੋਨੋਂ ਮੇਲ ਨੇ ਭਾਜੀ, ਬਲੈਕ ਵੀ ਮੇਲ ਆ, ਗੋਲਡਨ ਵੀ ਮੇਲ ਆ ਜੀ।
ਗੋਲਡਨ ਵੀ ਮੇਲ ਹੈ ਤੇ ਬਲੈਕ ਵੀ। ਭਾਜੀ ਪ੍ਰਾਈਸ ਜੀ?
ਬਲੈਕ ਦਾ ਬਲੈਕ ਦਾ ਪੰਦਰਾਂ ਹਜ਼ਾਰ ਵੀਰੇ, ਗੋਲਡਨ ਦਾ ਬਾਰਾਂ ਹਜ਼ਾਰ ਜੀ।
ਠੀਕ ਹੈ ਜੀ, ਗੋਲਡਨ ਦਾ ਬਾਰਾਂ ਹਜ਼ਾਰ।
ਹਾਂਜੀ,
ਤੁਸੀਂ ਬੱਚੇ ਦੇਖ ਹੀ ਸਕਦੇ ਹੋ ਬਾਈ ਜੀ, ਕੁਆਲਿਟੀ ਦੇ ਵਿੱਚ ਨੇ ਬੱਚੇ, ਠੀਕ ਹੈ ਨਾ।
ਪੂਰੀ ਫੁੱਲ ਗਾਰੰਟੀ ਹੋਊ ਵੀਰੇ।
ਪੂਰੇ ਸ਼ਾਰਟ ਮਜਲ ਦੇ ਵਿੱਚ ਹੈ, ਸ਼ਾਰਟ ਈਅਰ ਦੇ ਵਿੱਚ ਹੈ, ਸ਼ਾਰਟ, ਠੀਕ ਹੈ ਨਾ, ਟੇਲ ਦੇ ਵਿੱਚ ਨੇ ਬੱਚੇ। ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ। ਤੇ ਬਾਕੀ ਬਾਈ ਜੀ ਤੋਂ ਗੱਲ ਕਰਦੇ ਆ,
ਡਿਲੀਵਰੀ ਵੀ ਆਪਾਂ ਆਲ ਆਲ ਓਵਰ ਇੰਡੀਆ ਵੀਰੇ, ਡਿਲੀਵਰੀ ਜੀ।
ਆਲ ਇੰਡੀਆ ਇਹ ਆ ਡਿਲੀਵਰੀ ਆ ਬਾਈ ਜੀ ਦੀ। ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਕੰਟੈਕਟ ਨੰਬਰ ਵੀਰੇ ਚੁਰਾਨਵੇਂ ਛੇ ਬਿਆਲੀ ਤੇਈ ਤਿੰਨ ਪੱਚੀ ਜੀ, ਅਠਾਨਵੇਂ ਸੱਤ ਇੱਕੀ ਨੱਬੇ ਅੱਠ ਇੱਕੀ।
ਠੀਕ ਹੈ। ਤੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈ ਜੀ ਲਵੇ ਨਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਤਾਂ ਆਲ ਹੀ, ਠੀਕ ਹੈ ਨਾ, ਬੱਚੇ ਅਵੇਲੇਬਲ ਕਰਾ ਦਿੰਦੇ ਨੇ।
ਉਹ ਲੈ ਗਏ।
ਓਕੇ ਮੀਤ ਭਾਈ, thank you.
ਓਕੇ ਵੀਰ ਜੀ, thank you ਜੀ ਬਹੁਤ ਬਹੁਤ ਜੀ।
ਸਤਿ ਸ਼੍ਰੀ ਅਕਾਲ ਜਿੰਦਰ ਵੀਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ, ਵਧੀਆ ਜੀ।
ਔਰ ਆਈ ਗਏ dog show ਤੇ?
ਹਾਂਜੀ ਹਾਂਜੀ ਵੀਰੇ, ਆ ਗਏ।
ਦੇਖੋ ਬਾਈ ਜੀ, ਮੈਂ ਗੱਲ ਕਰਦਾ ਹੁੰਦਾ ਵੀ ਕੁਆਲਿਟੀ ਦੇ ਵਿੱਚ ਬੱਚੇ ਦਿਖਾਏ ਜਾਣ ਤਾਂ ਤੁਸੀਂ ਕੁਆਲਿਟੀ ਦੇ ਵਿੱਚ ਬੱਚਾ ਦੇਖ ਹੀ ਸਕਦੇ ਹੋ। ਫਰੈਂਚ ਦੇ ਬੱਚੇ ਨੇਗੇ ਤੇ ਬਾਈ ਜੀ ਦਾ ਨਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਬਾਈ ਆਪਣਾ?
ਹਾਂਜੀ ਵੀਰੇ, ਆਲ ਬਰੀਡ।
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਫਿਲਹਾਲ ਬੱਚੇ ਬਾਈ ਜੀ ਲਵੇ ਫਰੈਂਚ ਦੇ ਪਏ ਸੀ, ਸਿਡਜੂ ਦੇ ਬੱਚੇ। ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਇਹ ਫਰੈਂਚ ਦੇ ਵਿੱਚ ਮੇਲ ਆ, ਫੀਮੇਲ ਆ ਭਾਜੀ?
ਵੀਰੇ, ਆ ਫੀਮੇਲ ਆ, ਇੰਪੋਰਟਡ ਬਲੱਡ ਲਾਈਨ ਆ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ। ਤੁਸੀਂ ਬੱਚਾ ਦੇਖ ਹੀ ਸਕਦੇ ਹੋ ਭਾਜੀ, ਬਲੂ ਬੱਚਾ ਜਿਹੜਾ ਕਹਿੰਦੇ ਨਾ ਫਰੈਂਚ ਦੇ ਵਿੱਚ ਬਲੂ ਬੱਚਾ ਹੈ ਇਹ।
ਹਾਂਜੀ
ਭਾਜੀ, ਘੁਮਾ ਕੇ ਦਿਖਾ ਦਿਓ ਬੱਚਾ।
ਹਾਂਜੀ ਵੀਰੇ, ਵਿਦਆਊਟ ਸਪੋਰਟ ਆ ਵੀਰੇ।
ਵਿਦਆਊਟ ਸਪੋਰਟ ਫੁੱਲ ਬਲੂ ਦੇ ਵਿੱਚ ਹੈ ਤੇ ਮਜਲ ਫੇਸ ਦਿਖਾ ਦਿਓ ਭਾਜੀ ਬੱਚਾ।
ਹਾਂਜੀ ਹਾਂਜੀ,
ਦੇਖੋ ਭਾਜੀ, ਬੱਚੇ ਦਾ ਨਾ ਸ਼ਾਰਟ ਮਜਲ, ਮੈਂ ਕਿਉਂ ਕਹਿੰਦਾ ਉਹਨਾਂ ਬੱਚੇ ਦੀ ਕੁਆਲਿਟੀ ਚੈੱਕ ਕਰੋ ਭਾਜੀ।
ਫੁੱਲ ਹੈਵੀ
ਆਪਣੀ ਨਾ ਉਂਗਲ ਨੱਕ ਦੇ ਤੇ ਮੱਥੇ ਦੇ ਵਿੱਚ ਲਾਣਾ, ਇਹਦੇ ਨੱਕ ਤੇ ਮੱਥੇ ਦੇ ਵਿੱਚ ਉਂਗਲ ਲਾਓ ਤੇ ਬਾਈ ਜੀ ਇਹਨਾਂ ਬੱਚਿਆਂ ਤੇ ਖੁਦ ਦਿਖਾਓ ਵੀ ਸ਼ਾਰਟ ਮਜਲ ਦੇ ਵਿੱਚ ਬੱਚਾ ਆ। ਬੱਚਾ ਥੋੜਾ ਘੁਮਾ ਕੇ ਦਿਖਾ ਦਿਓ ਭਾਜੀ, ਕੋਈ ਗੱਲ ਨਹੀਂ।
ਕੀ ਹੋ ਗਿਆ?
ਆਹ ਦੇਖੋ ਭਾਜੀ, ਬਿਲਕੁਲ ਸ਼ਾਰਟ ਮਜਲ ਕਹਿੰਦੇ, ਮੱਥਾ ਤੇ ਨੱਕ ਨਾ ਬਰਾਬਰ ਹੀ ਇਹਨਾਂ ਦੇ।
ਹਟ ਜਲਾ ਦੇ
ਬਿਲਕੁਲ ਕੁਆਲਿਟੀ ਦੇ ਵਿੱਚ ਬੱਚੇ ਦੀ ਗੱਲ ਕਰੀਏ ਤਾਂ ਆਪਾਂ ਦੇਖ ਹੀ ਸਕਦੇ ਹਾਂ। ਭਾਜੀ, ਕੀ ਪ੍ਰਾਈਸ ਹੈ ਜੀ ਫੀਮੇਲ ਦਾ?
ਵੀਰੇ, ਇਹਦਾ ਵੀਹ ਹਜ਼ਾਰ ਰੁਪਏ।
ਵੀਹ ਹਜ਼ਾਰ ਰੁਪਏ।
ਹਾਂਜੀ,
ਤੇ ਭਾਜੀ ਆਹ ਦੂਸਰੀ ਫੀਮੇਲ ਜੀ?
ਇਹ ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਰੁਪਏ। ਤੇ ਭਾਜੀ ਸਿਟੀ ਦੇ ਵਿੱਚ ਕੀ ਕੁਛ ਹੈ ਭਾਜੀ?
ਆਪਣੇ
ਫੀਮੇਲ ਫੀਮੇਲ ਆ।
ਫੀਮੇਲ ਫੀਮੇਲ ਆਈ।
ਤੇ ਉਹ ਬੱਚੇ ਭਾਜੀ, ਉਹ ਬਾਕੀ ਜੀ ਫੀਮੇਲ ਹੀ ਨੇ ਬਾਕੀ।
ਹਾਂਜੀ, ਉਹ ਫੀਮੇਲ ਹੀ ਆਈ, ਫੀਮੇਲ ਆ।
ਮੈਂ ਭਾਈ ਜੀ, ਮੈਂ ਬੱਚਿਆਂ ਨੂੰ ਕਿਉਂ ਡਿਸਟਰਬ ਕਰਨਾ ਚਾਹਾਂ, ਮੈਂ ਕਿਹਾ ਚਲੋ ਦੋ ਤਿੰਨ ਬੱਚੇ ਜਾਗਦੇ ਸੀਗੇ ਤਾਂ ਮੈਂ ਉਹਨਾਂ ਬੱਚਿਆਂ ਵਿੱਚੋਂ ਹੀ ਵੀਡੀਓ ਸ਼ੂਟ ਕਰ ਰਿਹਾ।
ਆ ਵੀ ਆ
ਬਾਈ ਜੀ ਲਵੇ ਫਿਲਹਾਲ ਸਟਾਕ ਇਹ ਪਿਆ ਆ, ਆਹ ਸਿਰਜੂ ਦੇ ਬੱਚੇ ਪਏ ਨੇਗੇ, ਤੁਸੀਂ ਆ ਦੇਖ ਹੀ ਸਕਦੇ ਹੋ।
ਜਗਦੀਪ, ਨੌ ਦੀ ਗੱਲ ਹੋਈ ਉਹਦੇ ਨਾਲ ਉਹਦੇ।
ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ ਜੀ।
ਵੀਰੇ, ਆਪਣਾ ਪਿੰਡ ਪੰਜ ਗਰਾਈ, ਕੋਟਕਪੂਰਾ ਰੋਡ ਤੇ, ਤੇ ਆਪਣੇ ਕੋਲੇ ਚੌ ਚੌ, ਸ਼ਰਜੂ, ਫ੍ਰੈਂਚ ਤੇ ਆਪਣੇ ਕੋਲੇ ਹਸਕੀ ਦੇ ਆਪਣੇ ਪੇਅਰ ਪਏ ਆ, ਬੱਚੇ ਪਏ ਆ ਜੀ।
ਠੀਕ ਹੈ, ਠੀਕ ਹੈ, ਹਸਕੀ ਦੇ। ਠੀਕ ਹੈ ਭਾਜੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਬਾਕੀ ਭਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਤੇ ਆਲ ਇੰਡੀਆ ਡਿਲੀਵਰੀ ਹੈ?
ਬਾਕੀ ਵੀਰੇ ਆਪਣਾ ਆਪਾਂ ਹੋਮ ਬਰੀਡਿੰਗ ਦਾ ਕੰਮ ਕਰਦੇ, ਸੇਲ ਪਰਚੇਜ ਦਾ ਨਹੀਂ ਕਰਦੇ ਘਰ।
ਠੀਕ ਹੈ, ਆਪਣੀ ਹੋਮ ਬਰੀਡਿੰਗ ਹੀ ਸੇਲ ਕਰਦੇ ਹੋ ਨਾ?
ਹਾਂ ਹਾਂਜੀ ਹਾਂਜੀ ਜੀ,
ਹਾਂਜੀ ਹਾਂਜੀ। ਬਾਈ ਜੀ ਦਾ ਕਹਿਣ ਦਾ ਮਤਲਬ ਸੀ, ਮੈਂ ਦੱਸਣਾ ਚਾਹਾਂ ਵੀਡੀਓ ਦੇ ਵਿੱਚ ਵੀ ਬਾਈ ਜੀ ਨਾ ਆਪਣੀ ਹੋਮ ਬਰੀਡਿੰਗ ਹੀ ਸੇਲ ਕਰਦੇ ਨੇ, ਕੋਈ ਬੱਚਾ ਅੱਗੋਂ ਪਿੱਛੋਂ ਚੱਕ ਕੇ ਨਹੀਂ ਵੇਚਦੇ ਹੈਗੇ, ਵੀ ਜਿਵੇਂ ਕਈ ਬਰੀਡਰ ਕਰਦੇ ਨੇ ਕਿ ਉਸ ਗੱਲ ਦੇ ਵਿੱਚ।
ਹਾਂਜੀ ਹਾਂਜੀ
ਤੇ ਬਾਈ ਜੀ ਆਪਾਂ ਆਲ ਇੰਡੀਆ ਡਿਲੀਵਰੀ ਹੈ ਤੁਹਾਡੀ ਤੇ ਆਲ ਬਰੀਡ ਦੇ
ਜੀ ਬਾਈ
ਹਾਂਜੀ, all India delivery.
ਵਿੱਚ ਕੰਮ ਹੈ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਜੀ ਜੀ। Double nine double eight four nine zero two double zero,
ਠੀਕ ਹੈ ਵੀਰੇ, ਆਪਣਾ ਨੰਬਰ ਵੀ ਬੋਲ ਦਿਓ।
Seven triple eight four zero double four one zero.
ਠੀਕ ਹੈ। ਤੇ ਬਾਈ ਜੀ ਦਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਲੋਕੇਸ਼ਨ ਨੀਅਰ ਮੋਗਾ ਪੈ ਜਾਂਦੀ ਹੈ ਜੀ, ਨੀਅਰ
ਨੀਅਰ Kotkapura ਵੀਰੇ।
Kotkapura
ਹਾਂਜੀ
ਕੋਟਕਪੂਰਾ ਪੈ ਜਾਂਦੀ ਹੈ, ਠੀਕ ਹੈ ਨਾ।
ਪੰਜ ਖੁਰਦ।
ਤੇ ਬਾਕੀ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਕੋਈ ਆਪਣਾ ਸਬਸਕ੍ਰਾਈਬਰ ਆਂਦਾ ਆ YouTube ਤੋਂ ਜਾਂ ਪੇਜ ਤੋਂ ਤਾਂ ਕੁਝ ਮਾਣ ਆਦਰ ਵੀਰੇ?
ਜੀ, ਜ਼ਰੂਰ ਵੀਰੇ, ਜ਼ਰੂਰ ਜ਼ਰੂਰ ਹੋਊਗਾ ਵੀਰੇ, ਜ਼ਰੂਰ ਹੋਊ।
ਓਕੇ ਬਾਈ ਜੀ, thank you ਜੀ।
ਧੰਨਵਾਦ ਵੀਰੇ।
ਓਕੇ ਵੀਰੇ, thank you.
okay,
Okay.
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਆਈ ਗਏ dog show ਤੇ?
ਹਾਂਜੀ ਬਾਈ ਜੀ, ਬਿਲਕੁਲ।
ਦੇਖੋ ਬਾਈ ਜੀ, ਸਿਰਜੂ ਦਾ ਬੱਚਾ ਆ, ਪੂਰਾ ਟੌਪ ਕੁਆਲਿਟੀ ਦਾ। ਭਾਜੀ ਮੇਲ ਹੈ ਫੀਮੇਲ ਹੈ ਜੀ?
ਮੇਲਾ ਸਰ ਇਹ
ਮੇਲ ਹੈ। ਦੇਖੋ ਜੀ ਤੁਸੀਂ ਪੂਰਾ ਟਰਾਈ ਕਲਰ ਦੇ ਵਿੱਚ, ਫੁੱਲ ਮਾਰਕਿੰਗ ਦੇ ਵਿੱਚ, ਠੀਕ ਹੈ ਨਾ, ਗੂਗਲ ਆਈਜ਼ ਦੇ ਵਿੱਚ ਜਿਵੇਂ ਬੱਚਾ ਕਿਹਾ ਜਾਂਦਾ ਤਾਂ ਉਹ ਚੀਜ਼ ਦਾ ਬੱਚਾ ਹੈ ਭਾਜੀ, ਕੁਆਲਿਟੀ ਦੇ ਵਿੱਚ ਬੱਚਾ। ਭਾਜੀ ਕੀ ਪ੍ਰਾਈਸ ਹੈ ਤੇ ਕੀ ਏਜ ਹੈ ਜੀ?
ਇਹ ਪੰਦਰਾਂ ਹਜ਼ਾਰ ਰੁਪਏ ਦਾ ਜੀ, ਦੋ ਮੰਥ ਦਾ ਜੀ ਬੱਚਾ ਇਹ।
ਠੀਕ ਹੈ, ਦੋ ਮੰਥ ਦਾ ਬੱਚਾ ਜੀ, ਪੰਦਰਾਂ ਹਜ਼ਾਰ ਦਾ।
ਹਾਂਜੀ
ਤੇ ਵੈਕਸੀਨੇਸ਼ਨ ਭਾਜੀ?
ਹਾਂਜੀ, ਲੱਗੀ ਹੋਈ ਹੈ ਜੀ, ਕਾਰਡ ਹੈਗਾ ਭਾਜੀ।
ਵੈਕਸੀਨੇਸ਼ਨ ਠੀਕ ਹੈ।
ਤੇ ਭਾਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਭਾਜੀ ਆਪਣਾ ਆਲ ਬਰੀਡ ਦਾ ਕੰਮ ਹੈ ਜੀ।
ਠੀਕ ਹੈ, ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ।
ਹਾਂਜੀ, ਆਪਣੇ ਕੋਲ ਸਟੱਡ ਹੈ ਜੀ, ਜਰਮਨ ਸ਼ੈਫਰਡ, ਟੋਏ ਪੋਮ ਹੈ, ਪੱਗ ਹੈ, ਫ੍ਰੈਂਚ ਬੁਲਡੌਗ, ਆਲ ਓਵਰ ਮਤਲਬ ਸਾਡਾ ਉਹ ਹੈਗੇ ਜੀ।
ਤੇ ਭਾਜੀ ਠੀਕ ਹੈ ਜੀ। ਤੇ ਪੱਪੀ ਡੀਲ ਪੱਪੀ ਡੀਲ ਕਰਦੇ ਹੋ ਜਾਂ ਕੈਸ਼ ਤੇ ਭਾਜੀ ਮੀਟਿੰਗ?
ਨਹੀਂ ਭਾਜੀ, ਕੈਸ਼ ਜੇ ਬੰਦਾ ਜਾਣ ਪਹਿਚਾਣ ਦਾ ਹੋਵੇ, ਚੈੱਕ ਦੇ ਜਾਏਗਾ ਤਾਂ ਫਿਰ ਉਹ ਪੱਪੀ ਡੀਲ ਵੀ ਹੋਏਗੀ।
ਠੀਕ ਹੈ ਭਾਜੀ, ਪੱਪੀ ਡੀਲ ਵੀ ਹੋ ਜਾਏਗੀ।
ਇਹ ਤਾਂ ਹਾਂਜੀ।
ਤੇ ਭਾਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਫਿਰੋਜ਼ਪੁਰ ਜੀ, ਡਿਸਟ੍ਰਿਕਟ ਫਿਰੋਜ਼ਪੁਰ, ਬਲਾਕ ਗੁਰੂ ਸਾਹਿਬ।
ਖਾਸ ਫਿਰੋਜ਼ਪੁਰ। ਠੀਕ ਹੈ ਜੀ, ਠੀਕ ਹੈ ਭਾਜੀ। ਤੇ ਨੀਚੇ ਭਾਜੀ ਪਰਸ਼ੀਅਨ ਕੈਟ ਨੇ, ਉਹ ਵੀ ਦਿਖਾ ਦਿਓ ਭਾਜੀ ਕੱਢ ਕੇ।
ਹਾਂਜੀ, ਦਿਖਾ ਦਿੰਦਾ ਜੀ।
ਦੇਖੋ ਭਾਜੀ, ਨੀਚੇ ਨਾ ਬਾਈ ਜੀ ਲਵੇ ਪਰਸ਼ੀਅਨ ਕੈਟਸ ਵੀ ਨੇ, ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ। ਇੱਕ ਗ੍ਰੇ ਦੇ ਵਿੱਚ ਫੀਮੇਲ ਹੈ, ਫੀਮੇਲ ਹੈ ਭਾਜੀ, ਮੇਲ ਹੈ ਗ੍ਰੇ ਦੇ ਵਿੱਚ?
ਇਹ ਫੀਮੇਲ ਹੈ ਜੀ।
ਫੀਮੇਲ ਹੈ ਜੀ। ਵਾਈਟ ਦੇ ਵਿੱਚ ਭਾਜੀ?
ਇਹ ਵਾਈਟ ਵਾਲਾ ਮੇਲ ਹੈ ਜੀ।
ਮੇਲ ਹੈ ਭਾਜੀ। ਤੁਸੀਂ ਆਹ ਦੇਖ ਹੀ ਸਕਦੇ ਹੋ, ਬੱਚਾ ਭਾਜੀ ਦਿਖਾ ਰਹੇ ਨੇ ਕੱਢ ਕੇ।
ਇਹ ਨੌਂ ਮੰਥ ਦੀ ਹੈ ਜੀ।
ਦੇਖੋ ਭਾਜੀ, ਇਹ ਨਾ ਦੇਖੋ ਫੀਮੇਲ ਫੀਮੇਲ ਹੈ ਜੀ, ਗ੍ਰੇ ਦੇ ਵਿੱਚ ਆ ਜਾਂਦਾ ਤੇ ਯੈਲੋ ਆਈਜ਼ ਦੇ ਵਿੱਚ।
ਫੀਮੇਲ ਹੈ ਇਹ। ਹਾਂ, ਯੈਲੋ ਆਈਜ਼।
ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ ਭਾਜੀ। ਪਰਸ਼ੀਅਨ ਕੈਟ ਹੀ ਹੈ ਨਾ ਇਹ?
ਹਾਂਜੀ, ਪਰਸ਼ੀਅਨ ਕੈਟ ਭਾਜੀ।
ਇਹ ਡੋਲੀ ਫੇਸ ਦੇ ਵਿੱਚ ਹੈ, ਪੂਰੀ ਵਧੀਆ ਫੀਮੇਲ ਹੈ, ਫੁੱਲ ਫੁੱਲ ਫਸਟ ਕਲਾਸ। ਤੇ ਭਾਜੀ ਆਪਣਾ ਨੰਬਰ ਦੱਸ ਦਿਓ, ਮੋਬਾਈਲ ਨੰਬਰ।
ਪਚਾਨਵੇਂ ਇੱਕ ਸੌ ਸੱਤਰ ਅਠਾਸੀ ਅੱਠ ਸੌ ਪਚਾਸੀ ਨਾ।
ਠੀਕ ਹੈ ਜੀ, ਠੀਕ ਹੈ। ਤੇ ਭਾਜੀ ਆਪਣਾ ਆਲ ਇੰਡੀਆ ਡਿਲੀਵਰੀ ਹੈ?
ਹਾਂਜੀ ਭਾਜੀ, ਆਲ ਇੰਡੀਆ ਡਿਲੀਵਰੀ ਮਿਲ ਜੇਗੀ।
ਠੀਕ ਹੈ ਨਾ। ਤੇ ਭਾਜੀ ਆ ਫੀਮੇਲ ਦਾ ਕੀ ਪ੍ਰਾਈਸ ਮੰਗ ਰਹੇ ਹੋ ਤੁਸੀਂ?
ਇਹ ਭਾਜੀ ਬਾਰਾਂ ਹਜ਼ਾਰ ਰੁਪਏ ਦੀ ਹੈ ਤੇ ਮੇਲ ਪੰਦਰਾਂ ਹਜ਼ਾਰ ਰੁਪਏ ਦਾ ਜੀ, ਬਲੂ ਆਈਜ਼ ਵਿੱਚ ਹੈ।
ਠੀਕ ਹੈ ਜੀ। ਮੇਲ ਦਾ ਭਾਜੀ? ਮੇਲ ਪੰਦਰਾਂ ਹਜ਼ਾਰ ਦਾ, ਬਲੂ ਆਈ ਦੇ ਵਿੱਚ ਬੱਚਾ ਜੀ। ਦੇਖੋ ਚੈੱਕ ਦੇਖ ਹੀ ਸਕਦੇ ਹੋ ਤੁਸੀਂ, ਠੀਕ ਹੈ ਨਾ। ਤੇ ਭਾਈ ਜੀ ਆਪਣਾ ਆਲ ਇੰਡੀਆ ਡਿਲੀਵਰੀ ਹੈ?
ਹਾਂਜੀ ਭਾਜੀ, ਡਿਲੀਵਰੀ ਮਿਲ ਜਾਏਗੀ ਆਲ ਇੰਡੀਆ।
ਠੀਕ ਹੈ ਨਾ। ਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਤੇ ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਬਾਈ ਦੀ ਸਟੱਡ ਸਰਵਿਸ ਵੀ ਹੈ, ਪੱਪੀ ਡੀਲ ਵੀ ਹੋ ਜਾਂਦੀ ਹੈ।
ਹਾਂਜੀ ਭਾਜੀ, Thank you ਭਾਜੀ, ਮਿਹਰਬਾਨੀ।
ਓਕੇ ਭਾਜੀ, thank you ਜੀ।
ਬੋਲਦੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆਈ ਗਏ dog show ਤੇ?
ਹਾਂਜੀ ਹਾਂਜੀ ਜ਼ਰੂਰ।
ਦੇਖੋ ਬਾਈ ਜੀ, ਲੈਬਰੇ ਦੇ ਬੱਚੇ ਨੇਗੇ, ਬਹੁਤ ਮਿਲਕੀ ਵਾਈਟ ਦੇ ਵਿੱਚ ਕਲਰ ਦੇ ਵਿੱਚ ਬੱਚੇ ਨੇ, ਮੈਂ ਦਿਖਾ ਜਾਵਾਂ, ਦੇਖ ਹੀ ਸਕਦੇ ਹੋ ਤੁਸੀਂ, ਠੀਕ ਹੈ ਨਾ। ਤੇ ਆਹ ਜਰਮਨ ਦੀ ਦੇਖੋ ਬੱਚੀ ਹੈ, ਫੀਮੇਲ ਹੈ ਭਾਜੀ?
ਮੇਲ ਹੈ ਜੀ, ਮੇਲ।
ਮੇਲ ਹੈ ਜਰਮਨ ਦਾ ਜੀ। ਲੈ ਲੌਂਗ ਕੋਟ ਦੇ ਵਿੱਚ ਹੈ ਬਾਈ ਜੀ?
ਹਾਂਜੀ, ਡਬਲ ਕੋਟ ਹੈ ਇਹ।
ਡਬਲ ਕੋਟ ਦੇ ਵਿੱਚ ਬੱਚਾ ਹੈ ਜੀ, ਬਹੁਤ ਅੱਛੀ ਕੁਆਲਿਟੀ ਦਾ। ਤੇ ਭਾਜੀ ਏਜ ਕੀ ਹੈ ਬੱਚੇ ਦੀ?
ਚਾਰ ਮਹੀਨਿਆਂ ਦੀ ਹੈ ਜੀ।
ਚਾਰ ਮਹੀਨੇ ਦਾ ਬੱਚੇ ਦਾ ਏਜ ਹੈ ਜੀ। ਤੇ ਕੀ ਡਿਮਾਂਡ ਮੰਗ ਕਰ ਰਹੇ ਹੋ ਭਾਜੀ?
ਪੰਦਰਾਂ ਜੀ।
ਪੰਦਰਾਂ ਹਜ਼ਾਰ ਰੁਪਈਆ। ਤੁਸੀਂ ਦੇਖ ਹੀ ਸਕਦੇ ਹੋ। ਕੀ ਨਾਮ ਹੈ ਵੀਰੇ ਇਹਦਾ?
ਇਹਦਾ ਬੂਜੋ।
ਬੁਝੋ। ਦੇਖੋ ਬਾਈ ਜੀ, ਬਹੁਤ ਅੱਛੀ ਬਲੱਡ ਕੁਆਲਿਟੀ, ਬਲੱਡ ਦੇ ਲਾਈਨ ਦਾ ਬੱਚਾ ਆ, ਬਹੁਤ ਚੰਗੀ ਕੁਆਲਿਟੀ ਦਾ। ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ, ਲੈਬਰੇ ਦੇ ਬੱਚੇ ਆ। ਤੇ ਕਲਚਰ ਪੰਪ ਆ ਜੀ?
ਇਹ ਪਮੇਰੀਅਨ ਹੈ ਜੀ।
ਪਮੇਰੀਅਨ ਦੇ ਵਿੱਚ ਭਾਜੀ।
ਹਾਂਜੀ,
ਦੇਖੋ ਬੱਚਾ ਨਾ ਅਲਟੀਮੇਟ ਅਲੱਗ ਜੀ ਕੁਆਲਿਟੀ ਦਾ ਬੱਚਾ। ਦੇਖੋ ਮਾਰਕਿੰਗ ਦੇਖੋ ਬੱਚੇ ਦੇ, ਪੂਰੀ ਸਪੈਸ਼ਲਟੀ, ਜਿਵੇਂ ਆਪਾਂ ਕਹੀਏ ਵੀ ਬੱਚਾ ਆ ਇਕੱਲਾ ਆਈਜ਼ ਆਈਜ਼ ਦੇ ਉੱਪਰ ਨਾ ਗੋਗਲ ਨਹੀਂ ਲੱਗੀ ਹੁੰਦੀਆਂ, ਉਵੇਂ ਮਾਰਕਿੰਗ ਆਈ ਹੋਈ ਹੈ ਬੱਚੇ ਦੀ। ਤੇ ਆ ਲੈਬਰੇ ਭਾਜੀ, ਭਾਜੀ ਕੀ ਕੀ ਕੁਛ ਕੀ ਡਿਮਾਂਡ ਹੈ ਤੇ ਕੀ ਕੁਛ ਤੁਹਾਡੇ?
ਲੈਬਰੇ ਮੇਲ ਹੈ ਜੀ। ਪਮੇਰੀਅਨ ਫੀਮੇਲ ਹੈਗੀ ਪੈਂਤੀ ਸੌ ਰੁਪਿਆ ਤੇ ਮੇਲ ਦਾ ਹੈਗਾ ਨੌ ਹਜ਼ਾਰ ਰੁਪਿਆ ਲੈਬਰੇ।
ਠੀਕ ਹੈ ਜੀ, ਠੀਕ ਹੈ ਭਾਜੀ। ਤੇ ਫਿਲਹਾਲ ਬਾਈ ਜੀ ਲਵੇ ਸਟਾਕ ਭਾਈ ਜੀ ਕੀ ਕੋਈ ਮੇਲ ਦੇ ਬੱਚੇ
ਹਾਂਜੀ, ਤਿੰਨ ਮੇਲ ਆ ਜੀ, ਦੋ ਫੀਮੇਲਾਂ ਨੇ ਜੀ।
ਤੇ ਸਟਾਕ ਪਿਆ ਬਾਈ ਜੀ ਲਵੇ ਨਾ? ਤੇ ਦੋ ਸ਼ੈਫਰਡ ਦੇ ਮੇਲ ਪਏ ਆ।
ਹਾਂ, ਤੇ ਦੋ ਸ਼ੈਫਰਡ ਮੇਲ ਪਏ ਨੇ ਜੀ ਆਪਣੇ ਕੋਲ।
ਮੈਂ ਡਿਸਟਰਬ ਨਹੀਂ ਕਰਨਾ ਚਾਹੁੰਦਾ ਬੱਚਿਆਂ ਨੂੰ, ਬੱਚੇ ਅਜੇ ਕੇਜ 'ਚ ਪਏ ਨੇਗੇ।
ਤੇ ਭਾਜੀ ਅਹ ਜਰਮਨ ਦਾ ਕੀ ਪ੍ਰਾਈਸ ਜੀ?
ਨੌ ਹਜ਼ਾਰ ਰੁਪਏ ਮੇਲ ਦਾ ਜੀ।
ਨੌ ਹਜ਼ਾਰ ਰੁਪਏ ਮੇਲ ਦਾ। ਭਾਜੀ ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ ਨਾ?
ਹਾਂਜੀ, ਡਬਲ ਕੋਟ। ਹਾਂਜੀ ਹਾਂਜੀ, ਆਲ ਬਰੀਡ।
ਬਾਈ ਜੀ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ।
ਹਾਂਜੀ।
ਬਾਈ ਜੀ ਨੂੰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਆਪਣਾ ਨੰਬਰ ਦੱਸਿਓ ਜੀ।
ਲੈਬਰੇ। ਹਾਂਜੀ, ਬਿਆਸੀ ਅੱਠ ਉਨਤਾਲੀ ਪਚਵੰਜਾ ਦੋ ਚੁਤਾਲੀ ਜੀ।
ਠੀਕ ਹੈ ਨਾ, ਬਾਈ ਜੀ ਦਾ ਨੰਬਰ ਨੀਚੇ ਵੀਡੀਓ ਤੇ ਚੱਲਦਾ ਰਹੂਗਾ। ਬਾਈ ਜੀ ਦਾ
Instagram ਆਈਡੀ ਹੈ ਰਾਜੂ ਕੈਨਲ।
ਆਲ ਬਰੀਡ ਦੇ ਵਿੱਚ ਕੰਮ ਹੈ ਤੇ ਬਾਈ ਜੀ ਦਾ ਨਾ ਮੈਂ ਸਕਰੀਨਸ਼ਾਟ ਮੈਂ ਇਹਦੇ WhatsApp ਤੇ ਵੀ ਤੁਸੀਂ ਆਏ ਤੇ ਕੰਟੈਕਟ ਕਰ ਸਕਦੇ ਹੋ ਬਾਈ ਜੀ ਨਾਲ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਆਲ ਇੰਡੀਆ ਡਿਲੀਵਰੀ ਹੈ ਨਾ ਆਪਣੀ?
ਹਾਂਜੀ ਹਾਂਜੀ, ਓਕੇ।
ਆਲ ਬਰੀਡ ਦੇ ਵਿੱਚ ਕੰਮ ਹੈ। Thank you ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਅਸੀਂ ਵਧੀਆ ਵੀਰੇ, ਵਧੀਆ।
ਆਈ ਗਏ?
ਹਾਂ ਹਾਂ ਵੀਰੇ।
ਦੇਖੋ ਬਾਈ ਜੀ, ਬੱਚਿਆਂ ਦੀ ਕੁਆਲਿਟੀ ਦੇ ਵਿੱਚ ਮੈਂ ਗੱਲ ਕਰਾਂ, ਚੌਂ ਚੌਂ ਦੇ ਬੱਚੇ ਨੇਗੇ, ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ ਨਾ। ਭਾਜੀ ਚੌਂ ਚੌਂ ਦੇ ਵਿੱਚ ਕੀ ਕੁਛ ਹੈ ਭਾਜੀ?
ਇਹ ਵੀਰੇ ਦੋ ਮੇਲ ਆ, ਦੋ ਫੀਮੇਲ ਆ ਨੇ, ਦੋ ਪੇਅਰ ਆ।
ਦੋ ਦੋ ਪੇਅਰ ਨੇਗੇ।
ਹਾਂ।
ਤੇ ਭਾਜੀ ਤੇ ਲੈਬਰੇ ਦੇ ਵਿੱਚ ਆ ਭਾਜੀ ਮੇਲ, ਦੇਖੋ ਕੁਆਲਿਟੀ ਦੇ ਵਿੱਚ ਭਾਜੀ ਬੱਚਾ ਘੁਮਾ ਕੇ ਦਿਖਾ ਦਈਏ। ਦੇਖੋ ਭਾਜੀ ਬੱਚਾ ਕੁਆਲਿਟੀ ਦੇਖਦੀ ਆ ਬੱਚੇ ਦੀ। ਕਿੰਨੀ ਏਜ ਆ ਭਾਜੀ ਬੱਚੇ ਦੀ ਜੀ? ਪੰਤਾਲੀ ਦੇ। ਤੇ ਕੀ ਪ੍ਰਾਈਸ ਮੰਗ ਰਹੇ ਹੋ, ਡਿਮਾਂਡ ਮੰਗ ਰਹੇ ਹੈ? ਸੱਤ ਹਜ਼ਾਰ ਜੀ। ਤੇ ਬਾਕੀ ਭਾਜੀ ਚੌ ਚੌ ਦੇ ਬੱਚੇ ਚ ਭਾਜੀ ਮੇਲ ਦਾ ਫੀਮੇਲ ਦਾ ਪ੍ਰਾਈਸ ਦੱਸੋਗੇ ਤੇ ਏਜ ਦਾ?
ਮੇਲ ਦਾ ਵੀਰੇ ਸਤਾਰਾਂ ਹਜ਼ਾਰ ਰੁਪਇਆ, ਫੀਮੇਲ ਦਾ ਤੇਰਾਂ ਹਜ਼ਾਰ ਰੁਪਇਆ।
ਫੀਮੇਲ ਦਾ। ਤੇ ਭਾਜੀ ਬੱਚੇ ਦਾ ਮੇਲ ਦਾ ਸਤਾਰਾਂ ਹਜ਼ਾਰ, ਫੀਮੇਲ ਦਾ ਤੇਰਾਂ ਹਜ਼ਾਰ। ਤੇ ਭਾਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਵੀਰੇ ਆਲ ਬਰੀਡ ਕੀ ਕਮਾਂਗੇ।
ਆਲ ਬਰੀਡ ਦੇ ਵਿੱਚ ਕੰਮ। ਤੇ ਬਾਈ ਜੀ ਆਪਣੀ ਆਲ ਇੰਡੀਆ ਡਿਲੀਵਰੀ ਵੀ ਹੈ?
ਹਾਂ ਵੀਰੇ, ਡਿਲੀਵਰੀ ਹੋ ਜਾਊਗਾ, ਐਕਸਟਰਾ ਚਾਰਜ ਹੋਣਗੇ।
ਠੀਕ ਆ, ਉਹਦੇ ਐਕਸਟਰਾ ਚਾਰਜ ਹੋਣਗੇ, ਠੀਕ ਹੈ ਨਾ। ਤੁਸੀਂ ਦੇਖ ਹੀ ਸਕਦੇ ਹੋ ਬੱਚੇ ਹੁਣ। ਬਾਈ ਜੀ ਘੁਮਾ ਕੇ ਦਿਖਾ ਦਿਓ ਬੱਚੇ। ਦੇਖੋ ਜੀ, ਤੁਸੀਂ ਬੱਚੇ ਦੇਖ ਹੀ ਸਕਦੇ ਹੋ, ਠੀਕ ਹੈ ਨਾ। ਤੇ ਬਾਕੀ ਭਾਜੀ ਨਾਲ ਗੱਲ ਕਰਦੇ ਆ ਆਪਾਂ। ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਸੱਤ ਅੱਠ ਅੱਠ ਨੌਂ ਦੋ ਪੰਜ ਨੌਂ ਜ਼ੀਰੋ ਅੱਠ ਇੱਕ।
ਬਾਈ ਜੀ ਦਾ ਨੀਚੇ ਵੀਡੀਓ ਦਾ ਨੰਬਰ ਚੱਲਦਾ ਰਹੂਗਾ। ਬਾਈ ਜੀ ਆਪਣਾ ਨੰਬਰ ਵੀ ਦੱਸ ਦਿਓ।
Nine seven seven nine three seven six two seven two.
ਠੀਕ ਹੈ, ਠੀਕ ਹੈ ਬਾਈ ਜੀ। ਨੀਚੇ ਬਾਈ ਜੀ ਦਾ ਵੀਡੀਓ ਦੇ ਦੋਨੇ ਬਾਈਆਂ ਦਾ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਹੈ ਨਾ। ਤੇ ਆਲ ਇੰਡੀਆ ਡਿਲੀਵਰੀ ਹੈ ਬਾਈ ਜੀ ਦੀ। ਬਾਈ ਜੀ ਲੋਕੇਸ਼ਨ ਆਪਣੀ ਕੀ ਪੈ ਜਾਂਦੀ ਆ?
ਲੋਕੇਸ਼ਨ ਵੀਰੇ ਸੰਗਰੂਰ।
ਸੰਗਰੂਰ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਆਪਣਾ ਕੋਈ ਸਬਸਕ੍ਰਾਈਬਰ ਆਂਦਾ ਆ YouTube ਤੋਂ ਜਾਂ Facebook page ਤੋਂ ਫੋਲੋਵਰ ਆਂਦਾ ਆ ਤਾਂ ਕੁਛ ਉਹਨੂੰ ਮਾਨ ਤਾਨ ਹੋ ਜਾਊਗਾ।
ਹਾਂ ਹਾਂ ਵੀਰੇ, ਕੋਈ ਚੱਕਰ ਨਹੀਂ ਹੁੰਦਾ ਜੀ।
ਓਕੇ ਬਾਈ ਜੀ, ਠੀਕ ਹੈ, thank you ਵੀਰੇ।
ਹਾਂ ਹਾਂ, ਓਕੇ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ ਵੀਰੇ।
ਆਈ ਗਏ dog show ਤੇ?
ਹਾਂਜੀ ਹਾਂਜੀ ਵੀਰੇ।
ਦੇਖੋ ਬਾਈ ਜੀ ਐਪਲ ਫੇਸ, ਠੀਕ ਹੈ ਨਾ, ਪੱਗ ਦੇ ਬੱਚੇ ਨੇਗੇ, ਤੁਸੀਂ ਦੇਖ ਹੀ ਸਕਦੇ ਹੋ। ਸ਼ਾਰਟ ਮਜਲ ਦੇ ਵਿੱਚ ਨੇਗੇ, ਫੁੱਲ ਅੰਡਰ ਨੌਜ ਬੱਚੇ ਨੇਗੇ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ ਕੀ ਕੁਛ ਬੱਚੇ ਨੇ ਭਾਜੀ ਤੇ ਕੀ ਕੁਛ ਹੈ ਬਾਈ ਜੀ?
ਇਹ ਭਾਜੀ ਮੇਰੇ ਕੋਲ ਦੋ ਫੀਮੇਲ ਆਏ ਆ ਤੇ ਇੱਕ ਮੇਲ ਆ ਭਾਜੀ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਹੋਮ ਬਰੀਡਿੰਗ ਦੇ ਬੱਚੇ ਆ।
ਅੱਛਾ,
ਮਦਰ ਸਾਈਡ ਐਪਲ ਦੀ ਡਾਟਰ ਆ, ਵਿਦ ਪੇਪਰ ਆ ਮਦਰ ਫਾਦਰ ਦੋਨੋਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਆਪਾਂ ਨੂੰ ਵਿਦ ਕੇਸੀ ਔਰ ਵਿਦਆਊਟ ਕੇਸੀ ਬੱਚੇ ਮਿਲ ਜਾਣਗੇ।
ਠੀਕ ਹੈ ਜੀ, ਤੇ
ਵਿਦ ਕੇਸੀ ਪ੍ਰਾਈਸ ਹੈਗਾ ਗਾ ਮੇਲ ਦਾ ਬਾਰਾਂ ਹਜ਼ਾਰ ਰੁਪਏ ਤੇ ਫੀਮੇਲ ਦਾ ਦਸ ਹਜ਼ਾਰ ਰੁਪਏ।
ਠੀਕ ਹੈ ਜੀ, ਠੀਕ ਹੈ,
ਜੇ ਵਿਦਆਊਟ ਲੈਣੇ ਆ ਤਾਂ ਕੇਸੀ ਦੇ ਚਾਰਜਸ ਘੱਟ ਲੱਗ ਜਾਣ।
ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਜੀ ਬੱਚਾ ਘੁਮਾ ਕੇ ਦਿਖਾ ਦਿਓ।
ਹਾਂ, ਬੱਚਿਆਂ ਦੀ ਕੁਆਲਿਟੀ ਤੁਹਾਡੇ
ਮੈਂ ਤਾਂ ਇੱਕ ਕੁਦਰਤੀ ਤੌਰ ਤੇ ਕਿਹਾ ਸੀ ਵੀ ਐਪਲ ਫੇਸ ਬੱਚੇ, ਮੈਨੂੰ ਨਹੀਂ ਪਤਾ ਸੀ ਵੀ ਐਪਲ ਲਾਈਨ ਦੇ ਹੀ ਬੱਚੇ ਨੇਗੇ ਇਹ।
ਇਹੋ ਇੱਕ ਕੁਦਰਤੀ ਗੱਲ ਨਿਕਲ ਜਾਂਦੀ ਹੁੰਦੀ ਆ ਮੂੰਹ ਦੇ ਵਿੱਚੋਂ, ਆਪਾਂ ਉਹ ਗੱਲ ਕਰਦੇ ਆ। ਤੇ ਬਾਕੀ ਬਾਈ ਦਾ ਕੰਟੈਕਟ ਨੰਬਰ ਪੁੱਛਦੇ ਆ। ਬਾਈ ਜੀ, ਕੰਟੈਕਟ ਨੰਬਰ ਦੱਸ ਦਿਓ।
ਤਿਰਾਨਵੇਂ ਜ਼ੀਰੋ ਪੱਚੀ ਜੀ, ਚਾਰ ਜ਼ੀਰੋ ਚਾਰ ਨੌਂ ਤਿੰਨ ਜ਼ੀਰੋ ਦੋ ਪੰਜ ਜ਼ੀਰੋ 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 ਚਾਰ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਜੀ, ਆਪਣੀ ਆਲ ਇੰਡੀਆ ਡਿਲੀਵਰੀ ਹੈ ਨਾ?
ਹਾਂਜੀ ਹਾਂਜੀ ਵੀਰੇ, ਹਾਲ
ਹਾਂ, ਤੇ ਬਾਕੀ ਬਾਈ ਦਾ ਲੈਬਰੇ ਦਾ ਕੰਮ ਵੀ ਹੈ, ਲੈਬਰੇ ਬਾਰੇ ਵੀ ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਜੀ।
ਠੀਕ ਹੈ, ਬਾਈ ਦੀ ਆਲ ਇੰਡੀਆ ਡਿਲੀਵਰੀ ਹੈ, ਵੀਡੀਓ ਦੇ ਵਿੱਚ ਨੀਚੇ ਨੰਬਰ ਚੱਲਦਾ ਰਹੂਗਾ। ਓਕੇ ਬਾਈ ਜੀ, thank you ਜੀ।
ਓਕੇ ਜੀ, ਓਕੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ।
ਔਰ ਆਈ ਜੀ dog show ਤੇ ਦੇਖੋ ਬਾਈ ਜੀ, ਮੈਨੂੰ ਨਾ ਡਿਮਾਂਡ ਆ ਰਹੀ ਸੀ ਵੀ ਬਲੈਕ ਬੱਚੇ ਦਿਖਾਏ ਜਾਣ, ਵਾਈਟ ਬੱਚੇ ਤਾਂ ਬਹੁਤ ਵੀਡੀਓ ਆ ਚੁੱਕੀ ਸੀਗੀਆਂ।
ਹਾਂਜੀ ਹਾਂਜੀ।
ਭਾਜੀ, ਬੱਚਾ ਘੁਮਾ ਕੇ ਦਿਖਾ ਦਿਓ। ਕਲਚਰ ਟੋਏ ਦੇ ਵਿੱਚ ਬੱਚਾ ਹੈ ਜੀ, ਦੇਖੋ ਕੁਆਲਿਟੀ ਤੁਸੀਂ, ਫੁੱਲ ਡਾਰਕ ਬੱਚਾ ਭਾਜੀ। ਤੇ ਭਾਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਕਲਚਰ ਆਈ ਟੋਏ ਆ ਤੇ ਪਵੇਰੀਅਨ ਆ ਜੀ ਆਪਣੇ ਤਿੰਨ। ਹਾਂਜੀ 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 ਹਾਂਜੀ
ਪਮੇਰੀਅਨ, ਕਲਚਰ ਟੋਏ ਪਮੇਰੀਅਨ ਦੇ ਬਰੀਡਾਂ ਦੇ ਵਿੱਚ ਕੰਮ ਕਰਦੇ ਹੋ ਤੇ ਆਪਣੇ ਆਲ ਟਾਈਮ ਹੀ ਬੱਚੇ ਮਿਲ ਜਾਂਦੇ ਨੇ, ਠੀਕ ਹੈ ਨਾ?
ਹਾਂਜੀ ਹਾਂਜੀ ਹੋ ਜਾਂਦੇ ਆ।
ਤੁਸੀਂ ਆ ਬੱਚਾ ਦੇਖ ਹੀ ਸਕਦੇ ਹੋ, ਇੱਕ ਆਹ ਬੱਚਾ ਭਾਜੀ, ਕੁਆਲਿਟੀ ਦੇ ਵਿੱਚ ਦੇਖੋ, ਪੂਰਾ ਸੋਹਣਾ ਬੱਚਾ ਹੈ, ਬਹੁਤ ਸ਼ਾਰਟ ਹਾਈਟ ਦਾ। ਜੇ ਤੁਹਾਨੂੰ ਮੈਂ ਦਿਖਾਵਾਂ ਤਾਂ ਸ਼ਾਰਟ ਹਾਈਟ ਦਾ ਬੱਚਾ ਖੜਾ ਹੈ, ਤਾਂ ਦੇਖ ਸਕਦੇ ਹੋ ਤੁਸੀਂ। ਤੇ ਭਾਜੀ, ਆਪਣਾ ਦੱਸ ਦਿਓ ਕੀ ਕੁਛ ਹੈ ਇਹ ਬੱਚਿਆਂ ਦੇ ਵਿੱਚ, ਮੇਲ ਫੀਮੇਲ ਕੀ ਪ੍ਰਾਈਸ ਆ?
ਮੇਲ ਦੋ, ਫੀਮੇਲ ਆ ਜੀ ਆਪਣੇ ਕੋਲ, ਇੱਕ ਮੇਲ ਆ ਜੀ।
ਮੇਲ ਦਾ ਪ੍ਰਾਈਸ ਭਾਜੀ?
ਤਿੰਨੋਂ ਦਾ ਪ੍ਰਾਈਜ਼ ਆਪਣੇ ਕੋਲ ਬਾਰਾਂ ਹਜ਼ਾਰ ਆ ਜੀ।
ਤਿੰਨਾਂ ਦਾ ਪ੍ਰਾਈਸ ਬਾਰਾਂ ਹਜ਼ਾਰ ਰੁਪਈਆ ਪਰ ਬੱਚਾ।
ਹਾਂਜੀ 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 ਪਰ ਬੱਚਾ, ਹਾਂਜੀ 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 ਹਾਂਜੀ
ਹਾਂ, ਸਿੰਗਲ ਬੱਚਾ ਨਾ ਬਾਰਾਂ ਹਜ਼ਾਰ, ਚਾਹੇ ਮੇਲ ਲੈ ਲਓ ਚਾਹੇ ਫੀਮੇਲ ਲੈ ਲਓ। ਤੇ ਭਾਜੀ, ਆਪਣੀ ਆਲ ਇੰਡੀਆ ਡਿਲੀਵਰੀ ਹੈ?
ਹਾਂਜੀ ਹਾਂਜੀ ਹਾਂਜੀ।
ਆਲ ਇੰਡੀਆ ਡਿਲੀਵਰੀ ਹੈ ਬਾਈ ਜੀ ਦੀ। ਬਾਈ ਜੀ ਦੇ ਨਾਲ ਦੱਸ ਹੀ ਚੁੱਕੇ ਆ ਵੀ ਕਲਚਰ ਦੇ ਵਿੱਚ ਕੰਮ ਹੈ, ਟੋਏ ਦੇ ਵਿੱਚ ਕੰਮ ਹੈ, ਪਮੇਰੀਅਨ ਦੇ ਵਿੱਚ ਕੰਮ ਹੈ। ਬਾਈ ਜੀ, ਬਾਕੀ ਆਪਣੀ ਲੋਕੇਸ਼ਨ ਦੱਸ ਦਿਓ, ਕੰਟੈਕਟ ਨੰਬਰ ਦੱਸ ਦਿਓ।
ਲੋਕੇਸ਼ਨ ਆਪਣੀ ਬੀਬੀ ਵਾਲਾ ਜੀ, Bathinda ਦੇ ਨਾਲ ਹੀ ਪੈ ਜਾਂਦਾ ਗਾ, ਅਤੇ ਕੰਟੈਕਟ ਨੰਬਰ ਹੈਗਾ ਆਪਣਾ ਬਿਆਸੀ ਅੱਠ ਨੱਬੇ ਜ਼ੀਰੋ ਸਤਾਈ ਬਿਆਸੀ ਜੀ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਦਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦਾ ਮੈਂ ਦੱਸ ਦਿੱਤਾ ਵੀ ਬਾਈ ਦਾ ਮੇਨ ਟੋਏ ਬਰੀਡ ਦੇ ਵਿੱਚ ਹੀ ਕੰਮ ਹੈ, ਚਾਹੇ ਪਮੇਰੀਅਨ ਹੋਵੇ ਚਾਹੇ ਕਲਚਰ ਹੋਵੇ, ਤਾਂ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ? ਤੇ ਬਾਕੀ ਬਾਈ ਜੀ, thank you ਜੀ।
ਓਕੇ ਵੀਰੇ, ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਬਹੁਤ ਵਧੀਆ ਜੀ। ਆ ਗਏ dog show ਤੇ। ਦੇਖੋ ਬਾਈ ਜੀ, ਸਿਰਜੂ ਦੇ ਬੱਚੇ ਲੈ ਕੇ ਆਇਆ ਸੀ ਭਾਜੀ।
ਹਾਂਜੀ ਹਾਂਜੀ।
ਭਾਜੀ, ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਜੀ?
ਗੋਲਡਨ ਰਿਟਰੀਵਰ, ਲੈਬਰੇ ਗੋਲਡਨ ਤੇ ਛੱਡ
ਠੀਕ ਹੈ ਜੀ, ਸਿਰਜੂ ਦੇ ਵਿੱਚ। ਤੇ ਬਾਈ ਜੀ, ਫਿਲਹਾਲ ਬਾਈ ਜੀ ਲਵੇ ਬੱਚਿਆਂ ਦਾ ਸਟਾਕ ਸਿਰਜੂ ਦਾ ਸੀਗਾ। ਭਾਜੀ, ਮੇਲ ਤੇ ਫੀਮੇਲ ਦਾ ਕੀ ਕੀ ਪ੍ਰਾਈਸ ਹੈ, ਕੀ ਕੀ ਏਜ ਹੈ ਜੀ?
ਪੇਅਰ ਵੀਹ ਹਜ਼ਾਰ ਰੁਪਏ ਦਾ ਜੀ, ਮੇਲ ਦਾ ਬਾਰਾਂ ਹਜ਼ਾਰ ਰੁਪਏ, ਫੀਮੇਲ ਦਾ ਅੱਠ ਹਜ਼ਾਰ ਰੁਪਏ ਪ੍ਰਾਈਸ।
ਤੇ ਠੀਕ ਹੈ। ਤੇ ਬਾਈ ਜੀ, ਆਪਣਾ ਬਾਈ ਜੀ ਦੱਸ ਹੀ ਚੁੱਕੇ ਨੇਗੇ ਵੀ ਸਿਰਜੂ ਗੋਲਡਨ ਰਿਟਰੀਵਰ ਲੈਬਰੇ ਦੇ ਵਿੱਚ ਕੰਮ ਹੈ। ਤਾਂ ਬੱਚੇ ਭਾਜੀ ਘੁਮਾ ਕੇ ਦਿਖਾ ਦਿਓ ਭਾਜੀ, ਤੁਸੀਂ ਬੱਚੇ ਦੇਖ ਹੀ ਸਕਦੇ ਹੋ ਭਾਜੀ। ਤੇ ਬੱਚੇ ਭਾਜੀ ਦੋ ਪੇਅਰ ਨੇ ਇਹ, ਕਿੰਨੇ ਪੇਅਰ?
ਹਾਂਜੀ, ਦੋ ਪੇਅਰ।
ਦੋ ਪੇਅਰ ਨੇ ਭਾਜੀ। ਆ ਬੱਚੇ ਵੀ ਪਏ ਨੇਗੇ, ਠੀਕ ਹੈ ਨਾ? ਤੇ ਬਾਈ ਜੀ, ਆਪਣਾ ਆਲ ਇੰਡੀਆ ਡਿਲੀਵਰੀ ਕਰ ਦਿੰਦੇ ਹੋ ਬੱਚੇ ਦੀ?
ਹਾਂਜੀ ਹਾਂਜੀ।
ਆਲ ਇੰਡੀਆ ਡਿਲੀਵਰੀ ਆ ਬਾਈ ਜੀ ਦੀ, ਤੇ ਐਕਸਟਰਾ ਚਾਰਜਿੰਗ ਦੇ ਨਾਲ ਆ ਜਿਹੜੀ ਵੀ ਹੋਊਗੀ। ਤੇ ਬਾਈ ਜੀ ਦਾ ਕੰਟੈਕਟ ਨੰਬਰ ਪੁੱਛਦੇ ਆ। ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਇਕਿਆਸੀ ਚਾਰ ਸੌ ਉਣਹੱਤਰ ਵੀਹ ਸੱਤ ਸੌ ਪੱਚੀ।
ਠੀਕ ਹੈ ਨਾ? ਤੇ ਨੀਚੇ ਵੀਡੀਓ ਦੇ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦਾ ਸਿਰਜੂ ਦੇ ਬੱਚੇ ਅਵੇਲੇਬਲ ਹੈਗੇ ਨੇ ਫਿਲਹਾਲ, ਤੇ ਬਾਈ ਜੀ ਦਾ ਤਿੰਨ ਚਾਰ ਬਰੀਡਾਂ ਦੇ ਵਿੱਚ ਕੰਮ ਹੈ, ਤੇ ਬਾਈ ਜੀ ਦੀ ਆਲ ਇੰਡੀਆ ਡਿਲੀਵਰੀ ਆ, ਬਾਈ ਜੀ ਨੂੰ ਕੰਟੈਕਟ ਕਰ ਸਕਦੇ ਹੋ। ਬਾਈ ਜੀ, ਲੋਕੇਸ਼ਨ ਕੀ ਪੈ ਜਾਂਦੀ ਆ?
ਰਾੜਾ ਸਾਹਿਬ ਜੀ, ਲੁਧਿਆਣਾ।
ਰਾੜਾ ਸਾਹਿਬ ਜੀ, ਲੁਧਿਆਣਾ ਜੀ। ਓਕੇ ਵੀਰੇ, thank you ਜੀ।
ਠੀਕ ਹੈ ਜੀ, ਧੰਨਵਾਦ।